Daily Post Punjabi ਦੇ ਨਾਲ ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਵਿਦੇਸ਼ ਦੇ ਵਿੱਚ ਜਾਂਦੇ ਨੇ ਲੋਕ ਬਹੁਤ ਸਾਰੇ ਸੁਪਨੇ ਲੈ ਕੇ ਕਿ ਅਸੀਂ ਆਪਣਾ ਸੁਪਨਾ ਪੂਰਾ ਕਰਕੇ ਆਪਣੇ ਮਾਪਿਆਂ ਨੂੰ ਖੁਸ਼ੀ ਦਵਾਂਗੇ। ਅਜਿਹਾ ਹੀ ਗੁਰਦਾਸਪੁਰ ਦਾ ਇੱਕ ਨੌਜਵਾਨ ਜੋ ਸੁਪਨਾ ਦੇਖਦਾ ਹੈ ਆਪਣੇ ਮਾਪਿਆਂ ਨੂੰ ਖੁਸ਼ ਕਰਨ ਦੇ ਲਈ, ਤਾਂ ਬਾਰਾਂ ਸਾਲ ਨਿਊਜ਼ੀਲੈਂਡ ਦੇ ਵਿੱਚ ਪੜ੍ਹਾਈ ਕਰਦਾ ਹੈ, ਸਖਤ ਮਿਹਨਤ ਕਰਦਾ ਹੈ, ਤਾਂ ਜਿਸ ਤੋਂ ਬਾਅਦ ਅਫਸਰ ਬਣ ਜਾਂਦਾ ਹੈ। ਪਰ ਉਸ ਅਫਸਰ ਮੁੰਡੇ ਦੇ ਨਾਲ ਵਿਦੇਸ਼ ਦੇ ਵਿੱਚ ਨਿਊਜ਼ੀਲੈਂਡ ਦੀ ਧਰਤੀ ਤੇ ਕੁਝ ਅਜਿਹਾ ਹੋਇਆ ਕਿ ਮਾਪੇ ਅੱਜ ਸਦਮੇ ਦੇ ਵਿੱਚ ਨੇ। ਉਹ ਘਰ ਵਾਲੀ ਜਿਸ ਨੂੰ ਵਿਆਹਣ ਆਉਂਦਾ ਹੈ ਤੇ ਇੱਥੇ ਰਹਿ ਕੇ ਜਾਂਦਾ ਹੈ ਤੇ ਚਾਰ ਸਾਲ ਦੀ ਪਿੱਛੇ ਜਵਾਕੜੀ ਵੀ ਹੁੰਦੀ ਹੈ, ਜਦੋਂ ਨਿਊਜ਼ੀਲੈਂਡ ਵਾਪਸ ਜਾਂਦਾ ਹੈ ਤਾਂ ਅਚਾਨਕ ਘਰਦਿਆਂ ਨੂੰ, ਉਸ ਪਤਨੀ ਨੂੰ ਇਹ ਖਬਰ ਮਿਲਦੀ ਹੈ ਕਿ ਉਹਨਾਂ ਦਾ ਪਰਿਵਾਰਕ ਮੈਂਬਰ, ਉਹਨਾਂ ਦਾ ਆਪਣਾ ਦੁਨੀਆ ਦੇ ਵਿੱਚ ਨਹੀਂ ਰਿਹਾ, ਨਿਊਜ਼ੀਲੈਂਡ ਦੇ ਵਿੱਚ ਇੱਕ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ। ਤਾਂ ਜਿਸ ਤੋਂ ਬਾਅਦ ਉਹ ਮਾਪੇ ਅੱਜ ਪੰਜਾਬ ਬੈਠੇ, ਗੁਰਦਾਸਪੁਰ ਦੇ ਪਿੰਡ ਦਾ ਪੂਰਾ ਮਾਮਲਾ ਹੈ ਜਿੱਥੇ ਕਿ ਰੋ ਰਹੇ ਨੇ, ਸਦਮੇ ਦੇ ਵਿੱਚ ਨੇ। ਤੇ ਉਹ ਘਰ ਵਾਲੀ ਜਦੋਂ ਦਾ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਬਾਰ-ਬਾਰ ਬੇਹੋਸ਼ ਹੋ ਕੇ ਡਿੱਗ ਰਹੀ ਹੈ। ਸਦਮਾ ਝੱਲਣਾ ਉਸ ਪਤਨੀ ਦੇ ਲਈ ਔਖਾ ਹੋ ਗਿਆ ਹੈ ਤੇ ਚਾਰ ਸਾਲ ਦੀ ਜਵਾਕੜੀ ਜਿਸ ਨੂੰ ਪਤਾ ਹੀ ਨਹੀਂ ਕਿ ਉਸਦੇ ਪਿਤਾ ਦੇ ਨਾਲ ਵਿਦੇਸ਼ ਦੇ ਵਿੱਚ ਕੀ ਕਹਿਰ ਵਾਪਰਿਆ ਹੈ, ਉਸ ਜਵਾਕੜੀ ਦੀ ਜ਼ਿੰਦਗੀ ਜਿਹੜੀ ਹੈ ਉਸ ਦਾ ਭਵਿੱਖ ਜਿਹੜਾ ਦਾਅ ਤੇ ਲੱਗ ਗਿਆ, ਕਿਉਂਕਿ ਪਿਤਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਹ ਮਾਪੇ ਜਿਨ੍ਹਾਂ ਦਾ ਪੁੱਤ ਜਿਸਨੇ ਸੁਪਨੇ ਪੂਰੇ ਕੀਤੇ, ਮਿਹਨਤਾਂ ਦੇ ਸਦਕਾ ਅਫਸਰ ਬਣ ਕੇ ਦਿਖਾਇਆ, ਅੱਜ ਉਹ ਮਾਪੇ ਵੀ ਸਦਮੇ ਦੇ ਵਿੱਚ ਨੇ। ਉਹ ਪਤਨੀ ਜਿਸ ਦਾ ਜੀਵਨ ਸਾਥੀ ਸੀ ਉਹ ਪਤੀ, ਉਹ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਪਤਨੀ ਇਹ ਦੁੱਖ ਸਹਾਰ ਨਹੀਂ ਸਕਦੀ ਕਿਸ ਤਰੀਕੇ ਦੇ ਨਾਲ ਹਾਲਤ ਖਰਾਬ ਹੋ ਗਈ ਹੈ। ਤਾਂ ਮਾਪੇ ਕੀ ਕਹਿ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਸੜਕੀ ਹਾਦਸਾ ਨਿਊਜ਼ੀਲੈਂਡ ਦੇ ਵਿੱਚ ਵਾਪਰ ਗਿਆ, ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਓ ਮਾਂ ਜੀਂਦੀ ਮਰ ਜਾਂਦੀ, ਮਾਂ ਨੇ ਜੀਣਾ ਦਿਆ। ਓ ਮਾਂ ਦਿਆ ਸ਼ੇਰਾ ਪੁੱਤਾ, ਓ ਮਾਂ ਦੀਏ ਲੱਗ ਜਾ ਆਣ ਕੇ, ਉਹ ਜਿੱਥਾ ਅੱਗੇ ਜੱਫੀਆਂ ਪਾਉਂਦਾ ਈ ਮਾਂ ਨੂੰ ਕੁੱਟ ਕੁੱਟ ਕੇ ਮੋਹਿਆ ਜੇ, ਉਹ ਮੈਨੂੰ ਮੋਹਿਆ ਜੇ, ਉਹ ਮੈਂ ਕੀ ਜੀਣਾ।
ਲੜਕੇ ਦਾ ਨਾਮ ਗੁਰਚਰਨ ਸਿੰਘ ਸੀ। ਦੋ ਹਜ਼ਾਰ ਚੌਦਾਂ ਚ ਗਿਆ ਸੀ ਇੱਥੇ ਸਟੱਡੀ ਬੇਸ ਤੇ। ਬਾਅਦ ਚ ਦੋ ਹਜ਼ਾਰ ਵੀਹ ਚ ਵਾਪਸ ਆਇਆ ਸੀ। ਪਹਿਲਾਂ ਵੀ ਇੱਕ ਵਾਰੀ ਆਇਆ ਅਠਾਰਾਂ ਚ, ਫਿਰ ਵੀਹ ਚ ਵਾਪਸ ਆਇਆ, ਉਹਦੀ ਸ਼ਾਦੀ ਕਰਤੀ। ਫਿਰ ਦੁਬਾਰਾ ਦੋ ਸਾਲ ਬਾਅਦ ਵਾਪਸ ਗਿਆ। ਹੁਣ ਫਿਰ ਦੋ ਹਜ਼ਾਰ ਚੌਵੀ ਫਸਟ ਨਵੰਬਰ ਨੂੰ ਵਾਪਸ ਗਏ ਸੀ ਉੱਥੇ ਤੇ ਮੁੜ ਕੇ ਸਾਨੂੰ ਪਰਸੋਂ ਪੱਚੀ ਤਰੀਕ ਨੂੰ ਪਤਾ ਲੱਗ ਗਿਆ, ਫੋਨ ਆਇਆ ਉੱਥੋਂ ਵੀ ਐਕਸੀਡੈਂਟ ਹੋ ਗਿਆ ਉਹਨਾਂ ਨੂੰ।
ਕਿੱਦਾਂ ਭਾਣਾ ਵਰਤਿਆ, ਕਿੱਦਾਂ ਐਕਸੀਡੈਂਟ ਹੋ ਗਿਆ?
ਪਤਾ ਨਹੀਂ, ਡਿਊਟੀ ਤੇ ਜਾਣ ਡੇ ਸੀ ਕਹਿੰਦੇ, ਸਾਨੂੰ ਤਾਂ ਉੱਥੇ ਉਹ ਦੱਸਿਆ ਉਹਨਾਂ ਨੇ।
ਕੀ ਕਰਦੇ ਸੀ ਉੱਥੇ?
ਉੱਥੇ ਇੱਥੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਸੀ।
ਕਿਹੜੀ ਪੋਸਟ ਤੇ ਸੀ?
ਹਾਂਜੀ।
ਕਿਹੜੀ ਪੋਸਟ ਤੇ ਸੀ?
ਉਹ ਤਾਂ ਜੇਲ੍ਹ ਅਫਸਰ ਦੱਸਣ ਡਿਆ ਸੀ ਉਹ ਵੀ ਜੇਲ੍ਹ ਅਫਸਰ ਭਰਤੀ ਹੋ ਗਿਆ ਵਾ।
ਮਤਲਬ ਪੜ੍ਹਾਈ ਦੌਰਾਨ ਹੀ ਸਿਲੈਕਟ ਹੋ ਗਏ?
ਹਾਂਜੀ ਹਾਂਜੀ, ਬਾਅਦ ਚ ਇਹ ਪਿਛਲੇ ਸਾਲ ਸਿਲੈਕਟ ਹੋਏ, ਪਹਿਲਾਂ ਦੋ ਸਾਲ ਪਿੰਡ ਰਹਿ ਗਏ ਸੀ ਇਹ।
ਹਾਂ।
ਹਾਂਜੀ, ਪਿਛਲੇ ਹਾਂਜੀ, ਟੈਸਟ ਦਿੱਤੇ, ਟੈਸਟ ਵਗੈਰਾ ਸਿਲੈਕਟ ਹੋ ਗਏ, ਫਿਰ ਪੰਦਰਾਂ ਦਿਨ ਦੀ ਛੁੱਟੀ ਆਇਆ ਕੱਟ ਕੇ, ਫਿਰ ਇਹਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਉੱਥੇ।
ਟੈਸਟ ਵਗੈਰਾ ਦਿੱਤੇ ਸੀ ਉੱਥੇ? ਤੇ ਆਫੀਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਕਮੇ ਦੀ ਗੱਲ ਹੋਈ ਹੈ ਉੱਧਰ ਦੇ, ਕੀ ਕਹਿੰਦੇ ਆ?
ਨਹੀਂ, ਕਿਸੇ ਨਾਲ ਨਹੀਂ ਹੋਈ ਸਾਡੀ ਅਜੇ ਤੱਕ।
ਤੇ ਕਿੱਦਾਂ ਫਿਰ ਵਾਪਸ ਲਿਆਉਣ ਦੀ ਕਿੱਦਾਂ ਅਹ, ਕੋਸ਼ਿਸ਼ ਕਰ ਰਹੇ ਹੋ?
ਵਾਪਸ ਉੱਥੇ ਲੋਕਲ ਸਾਡਾ ਆਪਣਾ ਰਿਸ਼ਤੇਦਾਰ ਸੀ ਕੋਈ, ਉਹਨਾਂ ਨਾਲ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਡੇ ਆ ਉੱਧਰ।
ਹਾਂ। ਗੌਰਮੈਂਟ ਉੱਧਰ ਦੀ ਮਦਦ ਕਰ ਰਹੀ ਹੈ ਕੋਈ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ। ਉਹ ਤੇ
ਇੱਧਰ ਦੀ ਗੌਰਮੈਂਟ ਨੂੰ ਕੀ ਮੰਗ ਕਰਨਾ ਚਾਹੋਗੇ?
ਇਹੋ ਹੀ ਆ ਵੀ ਸਾਡੇ ਬੇਟੇ ਦੀ ਡੈੱਡ ਬਾਡੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ।
ਅੱਜ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ, ਇਹ ਬਹੁਤ ਪਿੰਡ ਲਈ ਬਹੁਤ ਦੁਖਦਾਇਕ, ਬਹੁਤ ਵੱਡੀ ਸੱਟ ਪਿੰਡ ਨੂੰ ਲੱਗੀ ਹੈ। ਇਹਦੇ ਵਿੱਚ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਬੇਸ ਤੇ ਗਿਆ ਸੀ, ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ। ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ। ਪਰ ਦੋ ਦਿਨ ਪਹਿਲੇ ਅਨਫੋਰਚੂਨੇਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ, ਸਾਰਾ ਪਿੰਡ, ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਆ, ਬਹੁਤ ਸਦਮੇ ਵਿੱਚ ਹਨ ਸਾਰੇ ਹੁਣ। ਇਸ ਕਰਕੇ ਅਸੀਂ ਜੋ ਕਾਰਵਾਈ, ਜੋ ਪ੍ਰੋਸੈਸ ਚੱਲ ਰਿਹਾ ਹੈ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਥਰੂ ਡੀ ਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਜੋ ਵਿਦੇਸ਼ ਮੰਤਰਾਲੇ, ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ, ਬਾਹਰੋਂ ਸਾਡੇ ਬੱਚਿਆਂ ਦੀ ਜੋ ਡੈੱਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ, ਕਿ ਉਹ ਇੱਥੋਂ ਫੋਨ ਕਰਕੇ ਜਾਂ ਕਿਸੇ ਵੀ ਤਰ੍ਹਾਂ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ, ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨੂੰ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ, ਮਦਰ ਹਨਾ, ਬੱਚਾ ਉਹਦੀ ਮੈਰਿਜ ਹੋਈ, ਉਹਨਾਂ ਦੀ ਵਾਈਫ ਹੈ, ਇੱਕ ਛੋਟੀ ਬੱਚੀ ਹੈ, ਪੰਜ ਛੇ- ਪੰਜ ਕੁ ਸਾਲ, ਚਾਰ ਸਾਲ ਦੀ ਬੱਚੀ ਪਿੱਛੇ ਜੋ ਛੱਡ ਕੇ ਗਏ ਛੱਡ ਗਏ ਆ ਉਹ। ਹਾਂ, ਇੱਕ ਭਰਾ ਜੋ ਛੋਟਾ ਬ੍ਰਦਰ, ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੀ ਉੱਥੇ ਕਰ ਰਿਹਾ।
ਵਧੀਆ ਪਰਿਵਾਰ ਆ, ਉਹ ਸੈਟਲ ਸੀ, ਪਰ ਇਹ ਉਸ ਮਾਲਕ ਦੀ ਕੀ ਰਜ਼ਾ ਹੈ ਜਿਹਦੀ ਇਹ ਇੱਕ ਦੁੱਖ ਦੀ ਘੜੀ ਜੋ ਇੱਥੇ ਆਣ ਡਿੱਗੀ ਹੈ। ਤੁਹਾਡੀ ਪ੍ਰਸ਼ਾਸਨ ਅੱਗੇ ਜਾਂ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ ਪੁਰਜੋਰ ਸਾਰੇ ਨਗਰ ਦੀ ਪੰਚਾਇਤ ਦੀ ਕਿ ਸਾਡੇ ਡੀਸੀ ਸਾਹਿਬ ਅੱਗੇ ਕਿ ਉਹ ਜੋ ਵੀ ਹੋ ਸਕੇ ਪਰਿਵਾਰ ਦੀ ਜਿਹੜੀ ਹੈ ਡੈੱਡ ਬਾਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ, ਉਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈੱਡ ਬੋਡੀ ਇੱਥੇ ਪਹੁੰਚ ਸਕੇ। ਅਸੀਂ ਧੰਨਵਾਦ ਕਰਾਂਗੇ।